ਪਹਿਲੇ ਤੂੰ ਮੈਨੂੰ ਐਂ ਦੱਸ ਵੇ, ਤੈਨੂੰ ਚਾਹੀਦਾ ਕੀ ਐ?
ਮੈਨੂੰ ਪੀਜ਼ਾ।
ਤੈਨੂੰ ਦੀਂਹਦਾ ਨਹੀਂ ਵੀ ਇੱਥੇ ਕੀ ਹੋਈ ਜਾਂਦਾ?
ਮੈਨੂੰ ਵੀ ਕੀ ਹੋਈ ਜਾਂਦਾ, ਮੈਂ ਪੀਜ਼ਾ ਲੈਣਾ, ਪੀਜ਼ਾ ਕਹਿ ਕੇ ਤੁਰੀ ਸੀ ਮੈਨੂੰ।
ਤੇ ਪੀਜ਼ਾ ਤੈਨੂੰ ਦਵਾ ਦਿਆਂਗੇ, ਜ਼ਰੂਰੀ ਥੋੜੂ ਆ।
ਭੁੱਖ ਲੱਗੀ ਵੀ ਤੁਹਾਨੂੰ।
ਬਈ ਪੀਜ਼ੇ ਗੱਲ ਕਰਕੇ ਆਈ ਤੂੰ?
ਭੁੱਖ ਲੱਗੀ।
ਕਰਕੇ ਆਇਆ ਸੀ ਇਹ ਕਿ ਦਵਾ ਦਿਆਂਗੇ।
ਹਾਂ।
ਇੰਨਾ ਇਹ ਬੰਦੇ ਨੇ ਤਾਂ ਲਹੂ ਪੀਤਾ। ਚੱਲ ਤੂੰ ਉੱਠ, ਤੂੰ ਪੀਜ਼ਾ ਹੀ ਖਾ।
ਨਹੀਂ, ਨਹੀਂ, ਨਾ, ਨਾ, ਬੈ, ਨਹੀਂ, ਨਹੀਂ।
ਨਹੀਂ, ਨਹੀਂ, ਉੱਠ। ਪੀਜ਼ੇ 2 ਮਿੰਟ ਵੀਰੇ, ਮੈਂ ਤੇਰੇ ਨਾਲ ਬਾਅਦ ਚ ਕਰਦੀ ਗੱਲ।
ਪੀਜ਼ਾ ਦਵਾ ਦਾਂਗੇ। ਨਹੀਂ, ਬੈਠ, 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 ਬੈਠ।
ਤੂੰ ਇੱਧਰ ਆ।
ਬੈਠ, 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 ਬਹੁਤ ਦਵਾ ਦਾਂਗੇ ਪੀਜ਼ਾ।
ਮੇਰੀ ਗੱਲ ਸੁਣ।
ਹਾਂ।
ਇਹਨੇ ਤਾਂ ਬਾਈ ਸਾਡਾ ਲਹੂ ਬਾਹਲਾ ਪੀਤਾ। ਮੈਂ ਤੈਨੂੰ ਸਿੱਧੀ ਗੱਲ ਦੱਸ ਦਿੰਨੀ, ਖਾਣ ਨੂੰ ਤਾਂ ਇਹ ਲੱਗਦਾ ਕੁਛ ਨਹੀਂ ਇਹਨੂੰ। ਹੁਣ ਇਹ ਪੀਜ਼ਾ ਪੀਜ਼ਾ ਕਦੋਂ ਦਾ ਕਰੀ ਜਾਂਦਾ ਇਹ।
ਰੋਂਦਾ ਹੁਣ, ਅਮਲਾ ਰੋਊਗਾ ਇਹ।
ਰੋਊਗਾ, ਇਹ ਐਂ ਕਰਦਾ ਲੈ।
ਹਾਂ।
ਚੱਲ ਚੁੱਪ ਕਰ, ਕੋਈ ਨਾ ਤੈਨੂੰ ਦਵਾ ਦਿਆਂਗੇ, ਜਾਂਦੇ ਨੂੰ ਦਵਾ ਦਿਆਂਗੇ, ਚੰਗਾ ਪੀਜ਼ਾ।
ਹਾਂ, ਰੋਂਦਾ ਅਮਲਾ, ਹਾਂ, ਰੋ ਪਿਆ ਨਾ।
ਹਾਂ, ਐ ਨਾ ਕਰ।
ਕੁਲਫੀ ਲੈ ਕੇ ਦਿੱਤੀ ਆ।
ਹਾਏ ਵੇ, ਐ ਕਰਦੇ, ਕੁਲਫੀ ਲੈ ਦਿਆਂਗੇ ਚੰਦਰਾ, ਕੁਲਫੀ ਲੈ ਦਿਆਂਗੇ, ਲੈ ਦਿਆਂਗੇ, ਲੈ। ਕੁਲਫੀ ਹੁਣ ਠੰਡ ਹੈਗੀ, ਕੁਲਫੀ ਆ ਵੇਖ ਲੈ, ਕੋਟਨ ਦਾ ਸਵੈਟਰ ਪਾ ਕੇ ਆਏ ਆ।
ਪੱਕਾ ਰੋ ਪਿਆ, ਰੋ ਪਿਆ, ਪਰ ਚੁੱਪ ਕਰਾ ਲਓ।
ਕਰ, ਚੁੱਪ।
ਚੁੱਪ ਕਰਾ, ਗੋਦੀ 'ਚ ਲੈ ਲਓ, ਗੋਦੀ 'ਚ ਲੈ ਲਓ।
ਚੁੱਪ ਕਰ, ਚੁੱਪ ਕਰ।
ਚੁੱਪ ਕਰ।
ਸੱਚੀ, ਚੁੱਪ ਕਰ।
ਹਾਂ, ਹਾਂ, ਰੋ ਪਿਆ ਹਨਾ।
ਕੋਈ ਨਾ, ਤੈਨੂੰ ਲੈ ਜਾਂਗੇ, ਚੁੱਪ ਕਰ।
ਕੁਲਫੀ ਲੈ ਦਾਂਗੇ।
ਸੱਚੀ ਰੋਈ ਜਾਂਦਾ।
ਹਾਂ, ਸੱਚੀ ਰੋ ਪਿਆ, ਹਾਂ।
ਨਹੀਂ, ਲੈ ਜਾਂਗੇ।
ਚੁੱਪ ਕਰ, ਚੁੱਪ ਕਰ।
ਕੀ ਕੀ ਲੈਣਾ ਦੱਸ ਕੀ ਲੈਣਾ ਦੱਸ?
ਉਹ ਦੱਸ, ਪੁੱਛ ਲਓ, ਚੱਲ।
ਪੀਜ਼ਾ ਤੇ ਕੁਲਫੀ ਖਾਊਂਗਾ।
ਕੁਲਫੀ ਲੈਣੀ ਆ?
ਹਾਂ।
ਕੁਲਫੀ ਲੈ।
ਕੁਲਫੀ ਠੰਡ ਆ ਹੁਣ।
ਖਾਣੀ ਕਿਹੜੀ ਆ? ਇੰਨਾ ਇਹ ਬੰਦੇ ਨੇ ਤਾਂ ਤੁਸੀਂ ਨਾ, ਤੁਸੀਂ ਇਹਦੇ ਨਾਲ ਗੱਲ ਕਰ ਲਓ, ਮੈਂ ਜਾਣੀ।
ਹੁਣ ਕੁਲਫੀ ਪੁੱਛ ਲਓ ਆਪਾਂ। ਚੱਲ ਕੁਲਫੀ ਕਿਹੜੀ ਖਾਣੀ, ਮੰਗਾ ਦਿੰਦੇ ਆਪਾਂ।
ਦੁੱਧ ਵਾਲੀ ਖਾਊਂਗਾ।
ਦੁੱਧ ਵਾਲੀ ਕੁਲਫੀ ਮੰਗਦਾ।
ਚਾਕਲੇਟ ਨਹੀਂ ਖਾਣੀ? ਤੇ ਦੰਦ ਤਾਂ ਕਹਿੰਦੇ ਤੇ ਬਣਾਉਟੀ ਖਾ ਲਊਗਾ।
ਤੇ ਮੇਰੀ ਗੱਲ ਸੁਣ, ਹੁਣ ਇੱਥੇ ਪਿੱਛੇ ਇਹ ਬੋਹੜ ਕੋਲੇ, ਉੱਥੇ ਵੀ ਇਹ ਕੁਲਫੀ ਮੰਗਦਾ ਸੀ, ਕੁਲਫੀ ਵਾਲਾ ਹੈ ਨਹੀਂ। ਹੁਣ ਸਰਦੀਆਂ ਦੇ ਵਿੱਚ ਕੁਲਫੀ ਵਾਲਾ ਕਿੱਥੋਂ ਆ ਗਿਆ?
ਅੱਛਾ।
ਔਰ ਇਹ ਤਾਂ ਤੰਗ ਸਾਨੂੰ ਬਾਹਲਾ ਕੀਤਾ ਵੀ ਆ। ਉਹ ਚੀਜ਼ ਐਂ ਕਰਦਾ ਜਿਵੇਂ ਉਹੀ ਗੱਲ ਜੰਮਣ ਵਾਲੀਆਂ ਬੁੜੀਆਂ ਨਹੀਂ ਕਰਦਾ, ਉਹ ਹਿਸਾਬ ਹੈ ਇਸ ਬੰਦੇ ਦਾ ਤਾਂ।
ਉੱਥੇ ਪਿੰਡੋਂ ਵੀ ਕਰਦਾ ਇਹ? ਤੰਗ ਬਹੁਤ ਕਰਦਾ ਸੀ।
ਬਾਹਲਾ ਜ਼ਿਆਦਾ ਤੰਗ ਕਰਦਾ।
ਇਹ ਤਾਂ ਲੋਕੀ ਕਹਿ ਦਿੰਦੇ ਆ ਹਨਾ ਵੀ ਰੀਲਾਂ ਬਣਾਉਣਾ ਰੱਖਣੇ।
ਰੀਲਾਂ ਮੈਂ ਨਹੀਂ, ਰੀਲਾਂ ਮੈਂ ਤਾਂ ਆਪ ਤਾਂ ਸਿਰ ਤੇ ਚੱਕ ਲਈ ਹੈ, ਜੇ ਨਹੀਂ ਰੀਲ ਪਾਉਂਦੇ ਤਾਂ ਵੀ ਮਾਰੀ ਦੇ, ਜੇ ਪਾਉਂਦੇ ਚੱਲ ਚੁੱਪ ਕਰ, ਚੁੱਪ ਕਰ, ਬਸ ਕਰ, ਐਵੇਂ ਨਾ ਰੋਈ, ਚੱਲ ਚੁੱਪ ਕਰ।
ਰੋਣ ਲੱਗ ਪਿਆ ਹਨਾ, ਪਾਣੀ ਕੱਢਿਆ ਅੱਖਾਂ ਚੋਂ। ਹੁਣ ਕੁਲਫੀ ਲੈ ਦਾਂਗੇ ਤੈਨੂੰ, ਠੀਕ ਹੈ ਨਾ?
ਹਾਂ।
2 ਮਿੰਟ ਟਿਕ ਕੇ ਬੈਠਣਾ। ਮੈਂ ਵੇਖੀ ਜਾਂਦਾ ਸੀ ਨਾ ਤੁਹਾਡੇ ਵਾਰੀ ਕਰੀ ਜਾਂਦਾ ਸੀ, ਚੁੰਡੋਂ ਹੀ ਵੱਢੀ ਗਿਆ।
ਬਹੁਤ ਬਹੁਤ ਟਾਈਮ ਦਾ ਹੀ ਕਰੀ ਜਾਂਦਾ ਇਹ ਤਾਂ। ਜੇ ਹੁਣ ਘਰੇ 2 ਮਿੰਟ ਰੋਟੀ ਲੇਟ ਹੋ ਜੇ ਤਾਂ ਮੇਰੀ ਗੱਲ ਸੁਣ, ਰੋਟੀ ਨੀ ਲਾਈ, ਰੋਟੀ ਨੀ ਲਾਈ ਰਾਤ। ਹੁਣ ਮੈਂ ਅੱਧੀ ਰਾਤ ਸਬਜ਼ੀ ਬਣਾਈ ਆ ਤੇ ਰਾਤ ਪਹਿਲੇ ਤਾਂ ਰੋਟੀ ਖਾਣ ਲੱਗਾ, ਪਹਿਲੇ ਤਾਂ ਜਾਣ ਕੇ ਇਹਨੇ ਇੱਕ ਤਾਂ ਇਤਨਾ ਨੂਨ ਨਾ ਖਾਣ ਲੱਗ ਪਿਆ, ਜੇ ਮੈਂ ਕਿਹਾ ਵੀ ਸਬਜ਼ੀ ਬਣੀ ਜਾਂਦੀ ਆ। ਮੁੜ ਕੇ ਜਦੋਂ ਸਬਜ਼ੀ ਬਣ ਗਈ, ਮੈਂ ਕਿਹਾ ਖਾ ਲੈ, ਤੇ ਫੇਰ ਸਬਜ਼ੀ ਨਾ ਧਰ ਕੇ ਉੱਤੇ ਰੋਟੀ ਦੇ ਤੇ ਟੋਹੀ ਜੇ ਕਿਹਾ, ਇਹ ਜੇ ਤਾਂ ਕਹਿੰਦਾ ਨੂਨ ਮਿਰਚ ਹੈ ਨਹੀਂ। ਵੀ ਟੋਹੇ ਤੋਂ ਦੱਸ ਆਪਾਂ ਟੇਸਟ ਕਰਕੇ ਵੇਹਨੇ ਚੀਜ਼ ਵਿੱਚ ਨੂਨ ਮਿਰਚ ਹੈਗਾ ਕਿ ਨਹੀਂ, ਤੇ ਇਹਨੇ ਬਿਨਾਂ ਟੇਸਟ ਤੋਂ ਟੋਹ ਕੇ ਵੇਖ ਲਈ ਵੀ ਉਹ ਚ ਨੂਨ ਮਿਰਚ ਹੈ ਨਹੀਂ।
ਘਰ ਵਾਲਾ ਮਨਾਉਣਾ, ਘਰ ਵਾਲਾ ਮਨਾਉਣਾ ਸੌਖਾ ਤੈਨੂੰ, ਹੈ ਨਾ?
ਮੈਂ ਨਹੀਂ, ਮੇਰਾ ਘਰਾਂ ਵਾਲੇ ਨੇ ਤਾਂ ਵਿਚਾਰੇ ਨੇ ਇੰਨੇ ਚੋਚ ਕੀਤੇ ਨਹੀਂ ਜਿੰਨੇ ਇਸ ਬੰਦੇ ਦੇ ਮੈਂ ਚੋਚ ਕਰਦੀ ਆ। ਰੀਲਾਂ ਨਹੀਂ, ਮੈਂ ਤਾਂ ਇੱਕ ਨਵਾਂ ਖਸਮ ਸਹੇੜ ਲਿਆ ਸੀ।
ਹਾਂ, ਔਖਾ ਹੋ ਗਿਆ ਹੁਣ।
ਹੋਰ ਇੰਨਾ ਤੰਗ ਕਰਦਾ।
ਅਸੀਂ ਤਾਂ ਮੰਨਦੇ ਨਹੀਂ ਸੀ, ਵੀ ਸਾਨੂੰ ਦੱਸਦੇ ਨਹੀਂ ਰੁੱਸਦਾ ਇਹ। ਇਹਨੇ ਤਾਂ ਇਹ ਨਹੀਂ ਵੇਖਿਆ ਮੇਰਾ Podcast ਹੋਈ ਜਾਂਦਾ।
ਨਹੀਂ, ਨਹੀਂ, ਇਹਨੂੰ ਕੋਈ ਮਤਲਬ ਇਹਦੇ ਤਾਂ ਮਨ 'ਚ ਇਹ ਗੱਲ ਚੱਲੀ ਜਾਂਦੀ ਸੀਗੀ ਵੀ ਮੈਨੂੰ ਇਹ ਖਹਿੜਾ ਨਹੀਂ ਛੱਡਦੇਗੇ ਤੇ ਵੀ ਮੇਰਾ ਪੀਜ਼ੇ ਵਾਲਾ ਖਾਨੀ ਉੱਥੋਂ ਤੁਰ ਜੂਗਾ।
ਇਹਨੂੰ ਇਹ ਨਹੀਂ ਪਤਾ ਵੀ ਕੈਮਰਾ ਲੱਗਿਆ ਮੇਰਾ। ਹਾਂ, ਪੀਜ਼ਾ ਤੈਨੂੰ ਪੀਜ਼ਾ ਮੰਗਾ ਕੇ ਦੇਵਾਂਗੇ, ਤੈਨੂੰ ਕੁਲਫੀ ਵੀ ਮੰਗਾ ਦਾਂਗੇ। ਹੁਣ Podcast ਦੇ ਵਿੱਚ ਬੋਲੀ ਨਾ, ਓਨਾ ਚਿਰ Podcast ਨਹੀਂ ਹੁੰਦਾ।
ਐ ਕਰੇਂਗਾ ਹੁਣ, ਦੱਸ ਦੇ ਮੈਨੂੰ।
ਮੰਗਾ ਦਾਂਗੇ, ਰੌਲਾ ਫੇਰ ਹੀ ਪਾਊਗਾ ਮੈਨੂੰ ਲੱਗਦਾ, ਪੁੱਛ ਲੈਣ।
ਦੱਸ।
ਲੱਗਦਾ ਮੈਨੂੰ ਘੂਰੀਆਂ ਜਿਹੀ ਵੱਟੀ ਜਾਂਦਾ ਹਨਾ।
ਕਿੱਥੇ ਜਾਣਾ ਹੁਣ?
ਪੀਜ਼ਾ ਖਾਊਂਗਾ।
ਪੀਜ਼ਾ ਖਾਊਂ, ਜਾ ਤੂੰ ਪੀਜ਼ਾ ਬਾਹਰ ਜਾ ਕੇ ਖਾ ਆ, ਭੱਜ ਜਾ, ਬਾਅਦ ਚ ਕਰਾਂਗੇ ਗੱਲ, ਤੂੰ ਜਾ ਵੜਾ ਜਾ।
ਬਹਿ ਜਾ ਹੁਣ।
ਅਸੀਂ ਵੀਰੇ ਬਾਅਦ ਚ ਕਰਦੇ ਗੱਲ ਹੈ।
ਨਹੀਂ, ਨਹੀਂ, ਤੁਸੀਂ ਨਹੀਂ, ਨਹੀਂ, ਤੁਸੀਂ ਬਹਿ ਜਾ ਇੱਕ ਮਿੰਟ, ਬਹਿ ਜਾ।
ਕੈਮਰਾ ਬੰਦ ਕਰ ਦੇ। ਵੀਰ ਬਣ ਕੇ
ਉਹ ਤੈਨੂੰ ਪੀਜ਼ਾ ਮੰਗਾ ਦੇਣਾ, ਤੂੰ Podcast ਨਾ ਖਰਾਬ ਕਰ ਸਾਡਾ, ਤੂੰ ਬਹਿ ਜਾ।
ਵੀਰੇ, ਮੈਂ ਮੰਗਾ ਕੇ ਖਵਾ ਦਿਆਂ ਉਹਨੂੰ, ਬਾਅਦ ਚ ਗੱਲ ਕਰ ਲੈਂਦੇ।
ਨਹੀਂ, ਨਹੀਂ, ਤੁਸੀਂ ਬੈਠੋ, ਮੰਗਾ ਦੇਣਾ, ਮੁੰਡਾ ਭੇਜ ਦੇਣਾ ਮੈਂ, ਘੱਲ ਦੇਣਾ, ਪੀਜ਼ਾ ਮੰਗਾ ਦਿੰਦੇ ਆ। ਇੱਕ ਕੁਲਫੀ ਦੁੱਧ ਵਾਲੀ, ਖੋਏ ਵਾਲੀ ਲੈਣੀ ਹੈ?
ਤੇ ਦੰਦ ਵੱਢਣੇ ਤੇ ਭਲਾ ਡਿੱਗ ਪੈਣ।
ਡਿੱਗ ਪੈਣ ਤੇ ਡਿੱਗ ਪੈਣ।
ਲੈ, ਉਹ ਕਹਿੰਦਾ ਦੰਦ ਡਿੱਗ ਪੈਣ। ਸਹੀ ਗੱਲ ਆ।
ਹਾਂ, ਦੰਦਾਂ ਤੋਂ ਤੈਨੂੰ ਮੈਂ ਦੰਦਾਂ ਤੋਂ ਚੇਤੇ ਕਰਾ ਦਿਆਂ, ਇਹਨੇ ਬਰਾਤ ਜਾਣਾ ਸੀਗਾ ਤੇ ਕਿਤੇ ਇਹਨੇ ਸਾਫ਼ ਦੰਦ ਕਰਨ ਵਾਸਤੇ ਨਾ ਤੇ ਲਾਹ ਕੇ ਡੱਬੀ 'ਚ ਰੱਖ ਤੇ।
ਦੂਜੇ ਬਣਾਉਟੀ ਦੰਦ ਲਵਾਏ।
ਬਣਾਉਟੀ ਦੰਦ ਆ ਇਹਦੇ, ਛੇ ਅੱਗੇ ਮੂਹਰਲੇ ਲੱਗੇ ਤਾਰਾਂ ਪਵਾ ਕੇ, ਤੇ ਤਾਰਾਂ ਵਾਲੇ ਦੰਦ ਲਹਿੰਦੇ ਨਹੀਂ, ਇਹ ਲਾਹ ਦਿੰਦਾ ਬੰਦਾ। ਤੇ ਜਦੋਂ ਦੰਦ ਲਾਹ ਲੈ ਕੇ ਤੇ ਡੱਬੀ 'ਚ ਪਾ ਕੇ ਧੋ ਕੇ ਰੱਖ ਤੇ, ਇਹਨੇ ਆਪਦੇ ਉਹ ਜਿਹੜੇ ਡੱਬੀ 'ਚ ਪਾ ਕੇ ਰੱਖਦੇ ਆ ਨਾ, ਉਹ ਪੀੜ ਸਾਰਾ ਰੱਖਦੇ ਆ। ਤੇ ਇਹ ਆਪਦੇ ਤਿੰਨ ਛੇ ਦੰਦ ਹੀ ਨਹੀਂ ਇਹ ਤੋਂ ਟਿਕਦੇ ਇਹ।
ਫੇਰ?
ਤੇ ਫੇਰ ਕੀ, ਉਧਰੋਂ ਬਰਾਤ ਤਿਆਰ ਤੇ ਉਹ ਇਹਨੂੰ ਕਹਿਣ ਵੀ ਚੱਲ, ਉਦੋਂ ਬੀਤਾ ਕਹਿੰਦੇ ਸੀ, ਹੁਣ ਤਾਂ ਚੱਲ ਫੌਜੀ ਕਹਿੰਦੇ ਆ, ਕਿ ਚੱਲ ਫੌਜੀ ਬੀਤੇ ਸਾਡੇ ਨਾਲ ਚੱਲ। ਤੇ ਉਧਰੋਂ ਜਵਾਕ ਮੇਰੇ ਉਹ ਦੰਦ ਨਾਲ ਖੇਡਦੇ ਫਿਰਨ। ਤੇ ਜਦੋਂ ਮੈਂ, ਇਹ ਕਹਿੰਦਾ ਕਿ ਦੰਦ ਰੱਖੇ ਸੀ, ਮੈਂ ਕਿਹਾ ਵੀ ਮੈਨੂੰ ਤਾਂ ਪਤਾ ਨਹੀਂ ਬੀਤੇ। ਤੇ ਜਦੋਂ ਅਸੀਂ ਲੱਭੇ, ਮੈਂ ਜਵਾਕਾਂ ਨੂੰ ਕੁੱਟਿਆ, ਦੰਦ ਫੜੇ। ਤੇ ਜੇ ਦੰਦ ਫੜੇ ਤਾਂ ਮੈਥੋਂ ਲੱਗਣ ਨਾ ਇਹਦੇ ਦੰਦ। ਘੰਟਾ ਲਾਏ ਮੈਂ ਸਿਰ ਫੜ ਲਿਆ ਕਰਾਂ, ਦੰਦ ਫਸਾਇਆ ਕਰਾਂ, ਉਹ ਗਾਂਹ ਲੰਘ ਜਿਆ ਕਰਨ। ਫੇਰ ਉਧਰੋਂ ਬਰਾਤ ਵਾਲੇ ਆਵਾਜ਼ਾਂ ਦੇਈ ਜਾਣ। ਫੇਰ ਮੈਂ ਇਹਨੂੰ ਕਿਹਾ, ਮੈਂ ਕਿਹਾ ਭਰਾਵਾ 2 ਮਿੰਟ ਮੈਨੂੰ ਪਾਣੀ ਪੀ ਲੈਣ ਦੇ, ਮੈਨੂੰ ਹਫਾਤਾ ਤੂੰ। ਜੇ ਨਾ ਦੰਦ ਸੈੱਟ ਆਏ ਤੇ ਤੂੰ ਉਹਨਾਂ ਨੂੰ ਬਰਾਤਾਂ ਨੂੰ ਕਹਿ ਦੇ ਵੀ ਜਾ ਵੜ। ਤੇ ਮੈਂ ਕਿਹਾ ਜੇ ਤੂੰ ਐਂ ਜਾ ਵੜਾ ਤੇ ਆਂਹਦਾ ਉੱਥੇ ਮੈਂ ਰਸਗੁੱਲੇ ਕਿਵੇਂ ਖਾਊਂ? ਫੇਰ ਮੈਂ ਇਹਨੂੰ ਕਿਹਾ, ਮੈਂ ਕਿਹਾ ਇਉਂ ਕਰ ਤੂੰ, ਮੈਂ ਕਿਹਾ 2 ਮਿੰਟ, ਫਿਰ ਮੈਂ ਤਾਰਾਂ ਖੁੱਲ੍ਹੀਆਂ ਕੀਤੀਆਂ। ਫੇਰ ਇਹਦੇ ਦੰਦ ਮਤਲਬ ਜੜ ਕੇ ਤੇ ਫਿਰ ਮੈਂ ਤਾਰਾਂ ਕਸੀਆਂ ਤੇ ਫੇਰ ਮੈਂ ਤੋਰਿਆ ਤੇ ਮੁੜ ਕੇ ਉੱਥੇ ਕਹਿੰਦਾ ਮੇਰੇ ਪੀੜ ਲੱਗਦੀ, ਫੋਨ ਲਾਤਾ। ਆਖੇ ਜਿਹੜੀ ਤੂੰ ਤਾਰ ਪਾਈ ਮੇਰੇ ਦੰਦ 'ਚ ਤੇ ਮੇਰੇ ਪੀੜ ਪੈਂਦੀ।
ਇਹ ਕਹਿੰਦਾ?
ਹਾਂ, ਇਹ ਕਹਿੰਦਾ। ਐ ਬਾਹਲਾ ਸਾਨੂੰ ਤਾਂ ਠੱਠ ਕਰਦਾ।
ਤੰਗ ਬਹੁਤ ਕਰਦਾ ਹਨਾ?
ਬਹੁਤ ਜ਼ਿਆਦਾ ਸਾਨੂੰ ਜੀ ਖਰਾਬ ਕਰਦਾ।
ਬਹੁਤ ਤੰਗ ਕਰਦਾ। ਜਦੋਂ ਕਿਤੇ ਬਾਜ਼ਾਰ ਜਾਂਦੇ ਆ ਤੁਸੀਂ, ਲੋਕ ਖੜ੍ਹ ਖੜ੍ਹ ਕੇ ਤੁਹਾਨੂੰ ਵੇਂਹਦੇ ਹੋਣਗੇ ਉੱਦਾਂ ਬਹੁਤ ਜ਼ਿਆਦਾ?
ਬਹੁਤ ਜ਼ਿਆਦਾ ਵੇਂਹਦੇ ਆ। ਕਿਉਂਕਿ ਵੇਂਹਦੇ ਆ ਜਦੋਂ ਮਤਲਬ ਕੋਈ ਚੀਜ਼ ਲਹਿਦੀ ਮੰਗਣੀ ਆ ਅਸੀਂ, ਤੇ ਲਹਿਦੇ ਅਸੀਂ ਮਤਲਬ ਸਾਡਾ ਪਹਿਰਾਵਾ ਹੁੰਦਾ। ਜੇ ਹੁਣ ਇਹ ਨਹੀਂ ਗੀ ਵੀ ਆਪਾਂ ਕੋਕਾ ਕੋਲਾ ਸੂਟ ਪਾ ਲਿਆ ਤੇ ਉਹਦੇ ਨਾਲ ਦੀ ਥੋੜ੍ਹਾ ਪੱਗ ਬੰਨ੍ਹਣੀ ਆ। ਹੈਂ? ਚਲੋ ਮੰਨ ਲੈਂਦੇ ਆਪਾਂ ਸ਼ਰਟ ਪਾ ਲਈ ਤੇ ਸ਼ਰਟ ਨਾਲ ਦੀ ਪੱਗ ਹੋ ਗਈ। ਇਹਨੇ ਪਜਾਮਾ ਵੀ ਉਹੀ ਤੇ ਗਾਂਹ ਝੱਗਾ ਵੀ ਉਹੀ ਤੇ ਗਾਂਹ ਕੋਕਾ ਕੋਲਾ ਹੀ ਸਾਰਾ ਬਣ ਜਾਂਦਾ, ਤਾਂਹੀਓਂ ਤਾਂ ਵੱਢੜਾ ਨਾਲ ਮੈਨੂੰ ਵੀ ਕੁੱਤੇ ਪਵਾ ਦਿੰਦਾ ਹੈ। ਹੈਂ? ਤੇ ਜੇ ਹੁਣ ਲਾਲ ਮਤਲਬ ਪੱਗ ਬੰਨ੍ਹਣੀ ਤੇ ਲਾਲ ਹੀ ਸੂਟ ਪਾਉਣਾ।
ਲਾਲ ਹੀ ਪਾਉਂਦਾ, ਹੁਣ ਵੀ ਲਾਲ ਹੀ ਪਾਈ ਫਿਰਦਾ ਨਾ।
ਹਾਂ, ਨਹੀਂ ਹੁਣ ਇਹਦੇ ਕੋਕਾ ਕੋਲਾ ਪਾਇਆ ਮੈਨੂੰ ਹਾਂ, ਤੇ ਐਂ ਕਰਦਾ ਇਹ, ਤੇ ਲੋਕੀ ਲਹਿਦਾ ਆਪੇ ਹੀ ਵੇਖਦੇ ਨੇ, ਅਗਲਾ ਕਹਿ ਦਿੰਦਾ ਵੀ।
ਨਹੀਂ, ਨਹੀਂ, ਪੱਗ ਵੀ ਨਾਲ ਦੀ ਹੈ ਜਮਾਂ। ਤੁਹਾਡੇ ਨਾਲ ਮੈਚਿੰਗ ਕਰਕੇ ਪਾਉਂਦਾ ਸੂਟ, ਹੈ ਨਾ?
ਹਾਂਜੀ, ਹਾਂਜੀ, ਮੈਚਿੰਗ।
ਜਦੋਂ ਊਂ ਵੀ ਰੀਲਾਂ ਵੇਖੀਆਂ, ਤੁਹਾਡੇ ਮੈਚਿੰਗ ਪਾਉਂਦਾ।
ਹਾਂ, ਇੱਕ ਦਿਨ ਹੋਈ ਸੀ ਐਵੇਂ ਗੱਲ, ਦੂਜਾ ਕਹਿੰਦਾ ਕਿ ਉਦਣ ਖਣੀ ਕਿਹੜਾ ਵੀਰ ਜੀ ਆਏ ਸੀਗੇ ਤੇ ਦੂਜਾ ਇੰਟਰਵਿਊ ਨਵਜੋਤ ਜਿਹੜਾ ਵੀਰ ਆ, ਉਹ ਆਇਆ ਸੀ ਤੇ ਉਦਣ ਮੇਰੇ ਬਲੈਕ ਕਲਰ ਦਾ ਸੂਟ ਪਾਇਆ ਸੀ। ਇਹਨੇ ਵੇਖ ਲਾ ਵੀ 3 ਦਿਨ ਹੋ ਗਏ ਸੀ ਦਰਜੀ ਨੂੰ ਫੜਾਏ ਤੇ ਤੁਰੰਤ ਲਿਆ ਕੇ ਪਾਇਆ। ਕਹਿੰਦਾ ਅੱਜ ਮੈਂ ਇੰਟਰਵਿਊ ਨਹੀਂ ਦੇਣੀ ਜਿੰਨਾ ਚਿਰ ਬਲੈਕ ਸੂਟ ਨਹੀਂ ਪੈਂਦਾ ਮੇਰੇ।
ਇਹ ਕਹਿੰਦਾ?
ਇਹ ਕਹਿੰਦਾ ਹੈਂ। ਫਿਰ ਉਹ ਪਵਾਇਆ, ਫਿਰ ਮੈਂ ਸੁਰਮਾ ਪਾਈ ਜਾਂਦੀ ਸੀ, ਕਹਿੰਦਾ ਬਰਾਬਰ ਮੇਰੇ ਸੁਰਮਾ ਪਾ ਤੇ ਫਿਰ ਮੈਂ ਇੰਟਰਵਿਊ ਦੇਣੀ। ਮੈਂ ਦੇਣੀ ਨਹੀਂ ਇੰਟਰਵਿਊ। ਦੱਸ ਮੈਂ ਕੀ ਕਰੂੰਗੀ ਗਾਂਹ? ਇਹਨੂੰ ਕੋਈ ਫਿਲਮਾਂ 'ਚ ਲੈ ਗਿਆ, ਅਗਲਿਆਂ ਨੂੰ ਪਹਿਲਾਂ ਪਹਿਲਾਂ ਤੇ ਇਹਦੀਆਂ ਚੁਆਇਸਾਂ ਪੂਰੀਆਂ ਕਰਨੀਆਂ ਪੈਣਗੀਆਂ ਤੇ ਫਿਰ ਕੋਈ ਇਹ ਤੋਂ ਰੋਲ ਕਰਾਇਆ ਕਰਨ।
ਫਿਲਮ ਵੇਖਣ ਗਏ ਇਹਦੇ ਨਾਲ ਕਿਤੇ ਕਿਤੇ?
ਹਾਂਜੀ।
ਫਿਲਮ ਵੇਖਣ ਗਏ ਆ ਕਦੇ ਸਿਨੇਮਾ?
ਫਿਲਮ ਇੱਕ ਵਾਰੀ ਗਏ ਸੀ ਜੀ ਅਸੀਂ ਵੇਖਣ, ਵਾਹਵਾ ਟਾਈਮ ਦੀ ਗੱਲ ਆ। ਮੇਰੇ ਉਦੋਂ ਦੋਨੇ ਬੱਚੇ ਸੀ, ਅਸੀਂ ਗਏ ਸੀ ਤੇ ਉਹ ਪਤਾ ਨਹੀਂ ਕੀ ਹਨੇਰਾ ਜਿਹਾ ਨਹੀਂ ਕਰ ਦਿੰਦੇ ਹੁੰਦੇ, ਪਰਦਾ ਜੋ ਛੱਡਦੇ ਤੇ ਬਾਅਦ ਚੋਂ ਹਨੇਰਾ। ਮੈਂ ਵੀ ਇੱਕ ਵਾਰੀ ਗਈ ਆ ਤੇ ਉਹਨੇ ਇਹਨੇ ਵੱਡੜੇ ਨੇ ਚੀਕਾਂ ਛੱਡਤੀਆਂ ਉੱਥੇ।
ਕਿਉਂ?
ਤੇ ਕੀ ਪਤਾ ਕਾਹਤੋਂ, ਆ ਕੇ ਕੁਰਸੀ ਥੱਲੇ ਡਿੱਗਦੀ, ਉਹ ਕੁਰਸੀਆਂ ਤੋੜ ਗਈਆਂ ਉੱਚਾ, ਕਹਿੰਦਾ ਕੁਰਸੀ ਥੱਲੇ ਡਿੱਗਦੀ ਆ।
ਫੇਰ?
ਤੇ ਉਹ ਹੱਥ 'ਚ ਸਾਡੇ ਲੇਜ਼ ਲੂਜ ਦੇ ਪੈਕਟ ਸੀ, ਉਹ ਕਿਧਰੇ ਹੀ ਗਏ। ਤੇ ਬਾਅਦ ਚ ਮੁੜ ਕੇ ਉਹ ਕਹਿਣ ਵੀ ਟਿਕ ਜੋ, ਬਹਿ ਜਾਓ, ਮੇਰੀ ਧੜਕਣ ਵੱਧ ਗਈ ਉੱਥੇ। ਫਿਰ ਕਾਹਦੀ ਰੀਲ ਵੇਖ ਉਹ
ਉਹ ਪਰ ਲੋਕਾਂ ਨੇ ਪਾਸੇ ਵਾਲੇ ਨੇ ਕਹਿਣੇ ਕਿਧਰੇ ਸਿੱਧਰੇ ਨੇ ਵਿਆਹ ਕਰਾਈ ਫਿਰਦੀ।
ਤੇ ਹੋਰ, ਤੇ ਉਹ ਫਿਰ ਕਹਿੰਦੇ ਵੀ ਤੇ ਹੋਰ, ਤੇ ਮੈਂ ਕਹਾਂ ਵੀ ਤੂੰ ਬਹਿ ਜਾ ਭਰਾਵਾ, ਤੂੰ ਬਹਿ ਜਾ, ਕੁਛ ਨਹੀਂ ਹੁੰਦਾ।
ਇਹਦੇ ਨਾਲ ਤੈਨੂੰ ਖੂਹ 'ਚ ਧੱਕਾ ਨਾ ਦੇ ਦਿੱਤਾ ਤੇਰੇ
ਤੇ ਕਹਿੰਦਾ ਕਿ ਵੀ ਮੈਨੂੰ ਤਾਂ ਚੱਕਰ ਆਉਂਦਾ, ਇਹ ਤਾਂ ਕੁਰਸੀ ਐ, ਐ ਤਾਂ ਜੌਂ ਆ, ਇਹਨਾਂ ਨੇ ਤਾਂ ਹਨੇਰਾ ਕਰਤਾ, ਇਹਨਾਂ ਨੇ ਬਾਰ ਲਾਤਾ, ਮੈਨੂੰ ਘਬਰਾ ਪੈਂਦਾ। ਭਰਾਵਾ ਉੱਥੇ 10 ਮਿੰਟ ਅਸੀਂ ਬੈਠੇ ਨਹੀਂ ਤੇ ਸਾਡੇ ਉਹ ਟਿਕਟਾਂ ਵਾਲੇ ਪੈਸੇ ਐਂ ਗਏ।
ਨਹੀਂ ਗਏ।
ਊਂ ਮੁੜ ਕੇ ਮੁੜ ਆਏ।
ਜਦੋਂ ਕਿਤੇ ਊਂ ਤੁਸੀਂ ਮੇਲਿਆਂ ਮੂਲਿਆਂ 'ਚ ਜਾਂਦੇ ਆ, ਚਲੋ ਊਂ ਤਾਂ ਕਈ ਲੋਕਾਂ ਨੂੰ ਪਤਾ ਹੈ ਵੀ ਰੀਅਲਟੀ ਤੁਹਾਡਾ ਇਹ ਘਰ ਵਾਲਾ ਹੈ ਨਹੀਂਗਾ।
ਹਾਂਜੀ। ਹਾਂਜੀ, ਹਾਂਜੀ।
ਆਮ ਤੌਰ ਤੇ ਕਈ ਕੁੜੀਆਂ ਕਹਿੰਦੀਆਂ ਨੇ, "ਨਹੀਂ ਭੈਣੇ, ਇਹਦੇ ਨਾਲ ਤੇਰੀ ਜੋੜੀ ਕਿਵੇਂ ਬਣ ਗਈ, ਤੇਰਾ ਧੋਖਾ ਧਾਖਾ ਹੋ ਗਿਆ ਜਾਂ ਕਿਵੇਂ?" ਕੁੜੀਆਂ ਕੋਈ ਗੱਲਾਂ 'ਚ ਤੁਹਾਡੀਆਂ ਜਿਹੜੀਆਂ ਹਨ ਨਾ, ਕੋਈ ਗੱਲਾਂ ਬਾਤਾਂ ਹੁੰਦੀਆਂ ਇਹੋ ਜਿਹੀਆਂ ਜਿਹਨੂੰ ਨਾ ਜੱਜ ਹੁੰਦਾ ਹੋਵੇ?
ਹਾਂਜੀ। ਹਾਂਜੀ।
ਜਦੋਂ ਜਾਂਦੇ ਆ ਰਿਸ਼ਤੇਦਾਰੀ 'ਚ ਜਾਂ ਕਿਤੇ ਪ੍ਰੋਗਰਾਮ ਤੇ ਜਾਂ ਵਿਆਹ ਸ਼ਾਦੀ 'ਚ।
ਹਾਂਜੀ, ਨਹੀਂ, ਕਹਿੰਦੇ ਆ, ਬਹੁਤ ਕਹਿੰਦੇ ਆ, ਮਤਲਬ ਕਿ ਜੇ ਤਾਂ ਸਾਡੀ ਰਿਸ਼ਤੇਦਾਰੀ 'ਚ ਜਾਣਾ ਹੋਵੇ ਹਨਾ, ਹੁਣ ਇਹਦੇ ਆ ਮਤਲਬ ਕਿ ਆਪਦੀ ਭੈਣ ਕੇ ਮਤਲਬ ਵੀ ਪਿੰਡ ਜਾਂਦਾ ਹੈ, ਤੇ ਜੇ ਕਈ ਵਾਰੀ ਇਹਦੇ ਭਾਂਜੇ ਆਉਣ ਤੇ ਇਹਨੂੰ ਤਾਂ ਮਾਮਾ ਕਹਿਣਾ, ਉਹ ਨਾਲ ਮੈਨੂੰ ਮਾਮੀ ਆਖ ਦਿੰਦੇ।
ਉਹ ਚਾਅ ਲਾਡ ਫੌਜੀ ਦੇ ਪੂਰੇ ਹੋ ਗਏ ਆ।
ਚਾਅ ਲਾਡ ਫੌਜੀ ਦੇ ਪੂਰੇ ਹੋ ਗਏ। ਮਤਲਬ ਵੀ ਐ ਨਹੀਂ ਕੋਈ ਵੀ ਜਾਂ ਇਹ ਜਾਂ ਆਪਾਂ ਘਰ ਵਾਲਾ ਘਰ ਵਾਲੀ ਨੂੰ ਗੁੱਸੇ ਹੋ ਕੇ ਵਿਖਾਉਂਦਾ, ਉਹਨੇ ਮਨਾਉਣਾ ਨਹੀਂ। ਵੀ ਜਾਣੀ ਕਿ ਉਹ ਚਾਅ ਲਾਡ ਵਿਚਾਰੇ ਨੇ ਸਾਰੇ ਮੇਰੇ ਨਾਲ ਇੱਕ ਹਿਸਾਬ ਨਾਲ ਪੂਰੇ ਸਾਡੇ ਪਰਿਵਾਰ 'ਚ ਕਰ ਲਏ ਆ। ਵੀ ਜਿਵੇਂ ਮਤਲਬ ਜੇ ਹੁਣ ਰੁੱਸਦਾ, ਉਹ ਵੀ ਸਾਡਾ ਸਾਰਾ ਪਰਿਵਾਰ ਕਿਤੇ ਮੈਂ ਮਿੰਨਤਾਂ ਕੱਢੂ, ਕਿਤੇ ਮੇਰੇ ਘਰਾਂ ਵਾਲਾ। ਜੇ ਮਤਲਬ ਵੀ ਕੋਈ ਚੀਜ਼ ਕੋਈ ਖਾਣ ਦੀ ਚੁਆਇਸ ਆ, ਉਹ ਇਹਨੇ ਆਣ ਕੇ ਕਹਿ ਦੇਣਾ ਫੱਟ ਦੇਣੇ ਵੀ ਆਹ ਚੁਆਇਸ ਤਾਂ ਇਹਦੀਆਂ ਬਾਹਲੀਆਂ ਜ਼ਿਆਦੇ ਲੱਗਦਾ ਹੈ ਨਹੀਂ ਇਹਨੂੰ ਕੁਛ, ਵੀ ਮੈਂ ਆਹ ਵੀ ਖਾਣਾ। ਇੱਕ ਦਿਨ ਕਹਿੰਦਾ ਕਿ ਮੈਨੂੰ ਮੈਗੀ ਬਣਾ ਦੇ, ਤੇ ਮੈਂ ਉਦਣ ਇਹਨੂੰ ਮੈਗੀ ਬਣਾਤੀ ਤੇ ਉਹਨੂੰ ਆਖੇ ਇਹ ਤਾਂ ਸਿੱਧੀਆਂ ਹੁੰਦੀਆਂ, ਇਹ ਤਾਂ ਆਖੇ ਤੂੰ ਵਿੰਗੀਆਂ ਬਣਾਤੀਆਂ। ਮੈਂ ਆਖਿਆ ਵੀ ਸਿੱਧੀਆਂ ਕਿਹੜੀਆਂ? ਇਹਨੇ ਐ ਨਹੀਂ ਕਿਹਾ ਵੀ ਨਿਊਡਲ ਖਾਣੇ ਆ ਮੈਂ, ਤੇ ਮੈਗੀ ਨੂੰ, ਹੁਣ ਮੈਗੀ ਨੂੰ ਦੱਸ ਵੀ ਮੈਂ ਉਹ ਜਿਹੜੀਆਂ ਸੇਵੀਆਂ ਮੈਂ ਉਹਨਾਂ ਨੂੰ ਸਿੱਧੀਆਂ ਕਿਵੇਂ ਕਰ ਦਿਆਂ? ਇਹੋ ਜਿਹੇ ਕੰਮ ਕਰਦਾ ਇਹ ਤਾਂ।
ਚੋਇਸਾਂ ਬਹੁਤ, ਚੋਇਸਾਂ ਬਹੁਤ ਆ ਇਹਦੀਆਂ।
ਬਾਹਲੀਆਂ ਚੋਇਸਾਂ ਇਹਦੀਆਂ ਤਾਂ, ਖਾਸ ਕਰਕੇ ਤਲੀਆਂ ਚੀਜ਼ਾਂ ਨੂੰ, ਪਰ ਵਾਧਾ ਫੁੱਲਦਾ ਹੈ ਨੀ ਗਾ ਇਹ।
ਐਡਾ ਕੀ ਰੂ ਇਹ?
ਹਾਂਜੀ, ਹਾਂਜੀ।
ਨਾ ਲੱਕੜ ਦੇ ਘਿਓ ਡੋਲਣ ਵਾਲੀ ਗੱਲ ਆ।
ਹਾਂਜੀ। ਬਾਕੀ ਹੁਣ ਜਿਵੇਂ ਹੁਣ ਤੁਸੀਂ ਮੈਥੋਂ ਮਤਲਬ ਸਵਾਲ ਕਰੀ ਜਾਂਦੇ, ਮੈਨੂੰ ਪੁੱਛੀ ਜਾਂਦੇ ਨਾ, ਹੁਣ ਅੰਦਰ ਹੀ ਅੰਦਰ ਜ਼ਹਿਰ ਘੁਲੀ ਜਾਂਦਾ ਵੀ ਮੈਨੂੰ ਤਾਂ ਕਾਸ ਨੂੰ ਸੱਦਿਆ ਸੀ, ਵੀ ਮੈਥੋਂ ਤਾਂ ਉਹ ਸਵਾਲ ਕਰਾਏ।
ਉੱਬਲੀ ਜਾਂਦਾ ਹਨਾ ਪੂਰਾ ਹਨਾ?
ਬਹੁਤ, ਬਹੁਤ।
ਆਪਾਂ ਪੁੱਛ
ਹੁਣ ਹੋ ਸਕਦਾ ਰਾਹ 'ਚ ਜਾਂਦਾ ਕਹਵੇ ਵੀ ਮੈਨੂੰ ਕਾਸ ਤੋਂ ਲਿਆਂਦਾ ਸੀ।
ਤੇ ਉਹ ਮੋਟਰਸਾਈਕਲ ਉਤਰਨ ਦੀ ਕੋਸ਼ਿਸ਼ ਕਰਦਾ ਪੂਰੀ?
ਵਾਧੂ ਵਾ। ਮੈਂ ਨਹੀਂ ਆ ਵੀ ਜਦੋਂ ਕਿਤੇ ਮਤਲਬ ਵੀ ਜਾਗੇ ਜੂਗੇ ਤੇ ਧੱਕੇ ਨਾਲ ਬਹਿਣ ਦੀ ਕੋਸ਼ਿਸ਼ ਕਰੂ ਵੀ ਮੈਂ ਵੀ ਤੁਹਾਡੇ ਨਾਲ ਜਾਣਾ, ਵੀ ਸਾਡੇ ਦੋਵਾਂ ਜੀਆਂ ਦੇ ਵਿੱਚ। ਇੱਕ ਦਿਨ ਕਹਿੰਦਾ ਕਿ ਵੀ ਅਸੀਂ ਖਨੀ ਕਿੱਥੇ ਚੱਲੇ ਸੀ ਤੇ ਆਂਦਾ ਵੀ ਮੈਂ ਤਾਂ ਆਪ ਜਾਣਾ ਤੁਹਾਡੇ ਨਾਲ, ਤੇ ਮੈਂ ਕਹਾਂ ਵੀ ਨਹੀਂ ਜਾਣਾ, ਤੇ ਮੈਂ ਬੈਠੀ ਤੇ ਵੱਡੜਾ ਮਗਰ ਪੈ ਗਿਆ।
ਇਹ ਤੁਹਾਡੀ ਨੂੰ।
ਬਾਹਲਾ ਜਲੂਸ ਕੱਢਦਾ ਇਹ ਤਾਂ।
ਇਹ।
ਹਾਂਜੀ।
ਹੁਣ ਉਸੇ ਵੱਟੇ ਪੁੱਛ ਲਓ, ਕੁਛ ਬੋਲਣਾ ਇਹਨੇ।
ਕੀ ਚਾਹੀਦਾ ਵੇ ਹੁਣ ਤੈਨੂੰ?
ਲਿਆ ਪੀਜ਼ਾ।
ਲੈ, ਇਹ
ਤੇ ਰੁਕ ਜਾ ਭਰਾਵਾ, ਪੀਜ਼ਾ ਮੁੰਡੜਿਆ, ਇਹਨਾਂ ਦੀ ਇੰਟਰਵਿਊ ਚੱਲੀ ਜਾਂਦੀ, ਕਿਉਂ ਤੂੰ ਮਰਦਾ, ਚੁੱਪ ਕਰ ਜਾ ਕਰ।
ਲੈ, ਦੱਸ।
ਲੱਗ ਜਾ ਕਰ।
ਪੂਰਾ ਕਰਦਾ ਇਹਦਾ ਐਕਸ਼ਨ, ਐਕਸ਼ਨ ਕਰਦਾ।
ਚੱਲ ਤੂੰ ਤੁਰ ਮੇਰੇ ਨਾਲ ਚੱਲ, ਫਿਰ ਤੈਨੂੰ ਪੀਜ਼ਾ ਖਵਾਵਾਂ। ਤੇ ਭਰਾਵਾ ਸੀ, ਮੈਂ ਤਾਂ ਸੀ ਨਾ ਪਹਿਲਾਂ
ਤੁਸੀਂ ਐਂ ਕਰ, ਇਹਨੂੰ 2 ਮਿੰਟ ਰੋਕ ਲਓ, ਆਪਾਂ ਪੀਜ਼ਾ ਖਵਾ ਦਾਂਗੇ ਇਹਨੂੰ। ਇਹਨੇ ਕੋਈ ਬੋਲਣਾ, ਵੇਖੀ ਕਿਉਂ ਕਰਦਾ, ਵੇਖੀ ਕਿਵੇਂ ਕਰਦਾ, ਵੇਖੀ।
ਲੈ, ਤੁਸੀਂ ਜੇ ਪੁੱਛਣਾ ਤਾਂ ਕੁਛ ਇਹ ਤੋਂ ਪੁੱਛ ਲਓ।
ਤੂੰ ਦੱਸਣਾ ਪਹੁੰਚ ਗਿਆ ਕੁਛ। ਲੜਦੀ ਆ ਤੇਰੇ ਨਾਲ ਇਹ?
ਹੈਂ?
ਘਰੇ ਲੜਦੀ ਆ?
ਘਰੇ ਤਾਂ ਨਹੀਂ ਲੜੀ।
ਲੜਦੀ ਨਹੀਂ? ਉਹ ਘਰੇ ਖਵਾ ਦਿੰਦੀ ਆ ਕੁਲਫੀ ਕਲਫੀ ਲੈ ਕੇ ਤੈਨੂੰ? ਜਿਵੇਂ ਕਹਿੰਦੀ ਹੁਣ ਤੈਨੂੰ ਉਹਦੀ ਗੱਲ ਕਰਦੀ ਸੀ।
ਇਹ ਤਾਂ ਖਵਾ ਦਿੰਦੀ।
ਬਣਾ ਦਿੰਦੀ ਆ? ਚੰਗੀ ਆ? ਜੀ ਗੋਦੀ ਚੱਕ ਲੈਂਦੀ ਆ? ਗੋਦੀ ਚੱਕਦੀ ਆ? ਮੰਨਦਾ ਤਾਂ ਚੱਲ। ਠੀਕ ਹੈ। ਤੂੰ ਵੀ ਚੱਕ ਲੈਣਾ ਗੋਦੀ।
ਪਰ ਇਹਨੂੰ ਬਾਈ ਜੀ ਇੰਨਾ ਕੁ ਕਹਿ ਦੋ ਵੀ ਇਹ ਚੁੱਪ ਕਰਕੇ ਬਹਿ ਜੇ, ਇਹਨੇ ਓਨਾ ਟਾਈਮ ਤਾਂ ਆਹੀ ਕੁਛ ਕਰੀ ਜਾਣਾ ਇਹਨੇ ਤਾਂ।
ਐਂ ਕਰੀ ਜਾਊਗਾ, ਠੁੰਗਾ ਮਾਰੀ ਜਾਊਗਾ।
ਇਹੀ ਕਰੀ ਜਾਊਗਾ।
ਠੁੰਗਾ ਮਾਰੀ ਜਾਊਗਾ। ਇਹ ਆਪਣੇ Podcast 'ਚ ਹੀ ਕਰਦਾ ਤੇ ਅੱਗੇ ਵੀ ਕਰਦਾ ਕਿਤੇ?
ਨਹੀਂ, ਅੱਗੇ ਮੈਂ ਤੁਹਾਨੂੰ ਇੰਟਰਵਿਊ ਕਈ ਦਿੱਤੀਆਂ ਪਹਿਲਾਂ ਵੀ, ਮੈਂ ਇਹਨੂੰ ਪੂਰਾ ਸਮਝਾਉਣੀ ਹੁੰਦੀ। ਹੁਣ ਵੀਰ ਜੀ ਹੁਣੀ ਇੰਟਰਵਿਊ ਲੈ ਕੇ ਆਏ ਆ, ਪਹਿਲਾਂ ਕੁਛ ਬਣਾ ਕੇ ਖਵਾਉਣਾ ਪੈਂਦਾ ਇਹਨੂੰ, ਫੇਰ ਟਿਕਿਆ ਰਹਿੰਦਾ।
ਇਹਨੂੰ।
ਤੇ ਅੱਜ ਯਾਨੀ ਕਿ ਮੈਂ ਵਾਅਦਾ ਕਰ ਆਈ ਆ ਇਹਦੇ ਨਾਲ ਵੀ ਤੈਨੂੰ ਜਾਂਦੇ ਹਾਂ।
ਸੱਚਾ ਉਹ ਵੀ ਆ। ਫਿਰ ਤੁਸੀਂ ਪਹਿਲਾਂ ਦੱਸਦੇ, ਆਪਾਂ ਪਹਿਲਾਂ ਖਵਾ ਦਿੰਦੇ ਇਹਨੂੰ।
ਤਾਂ ਹੁਣ ਮੈਨੂੰ ਕੀ ਪਤਾ ਸੀ ਵੀ ਇਹਨੇ ਵੀ ਉਹ ਗੱਲ ਇੱਥੇ ਆਣ ਕੇ ਇਹਨੇ ਟੁੱਚਾ ਡਾਉਣਾ ਵਿੱਚ। ਜੇ ਮੈਨੂੰ ਪਤਾ ਹੁੰਦਾ ਇਹਨੂੰ ਮੈਂ ਲੈ ਕੇ ਹੀ ਨਹੀਂ ਸੀ ਆਉਣਾ।
ਹੁਣ ਗਾਂਹ ਨੂੰ ਲਿਆਓਗੇ ਨਾਲ?
ਨਾ, ਮੈਂ ਤਾਂ ਲਿਆਉਣਾ ਹੀ ਨਹੀਂ ਹੁਣ।
ਠੀਕ ਹੈ, ਜੇ ਐਂ ਰੌਲਾ ਪਾਏਗਾ ਤੈਨੂੰ ਗਾਂਹ ਨੂੰ ਨਾਲ ਨਹੀਂ ਲਿਆਉਣਾ। ਠੀਕ ਹੈ, ਹੁਣ ਚੁੱਪ ਕਰਕੇ ਬਹਿ ਜਾ 2 ਮਿੰਟ।